ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਬਿਲਕੁਲ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਆ। ਟੋਟਲ ਜਿਹੜੇ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਨਾਲ ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਵੀ ਆ, ਕੁਛ ਪਸ਼ੂ ਇੱਧਰ ਵੀ ਬੱਝੇ ਆ, ਦੇਖ ਸਕਦੇ ਜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣਾ ਵਧੀਆ YouTube channel ਵੇਖਣ ਵਾਲੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਵਧੀਆ ਵੀਰ ਜੀ।
ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਮੇਰਾ ਤਰਸੇਮ ਸਿੰਘ ਜੀ।
ਹਾਂਜੀ।
ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਸ਼ਹਿਰ ਵੀ ਅੰਮ੍ਰਿਤਸਰ। ਤੇ ਖਾਸ ਵਿਜ਼ਿਟ ਤੁਸੀਂ ਕਰਨੀ ਜਦੋਂ ਵੀ ਕਿਸੇ ਵੀਰ ਭਰਾ ਨੇ ਆਉਣਾ ਹੋਵੇ, ਕਿਸੇ ਨੂੰ ਵੀ ਕੋਈ ਤੰਗੀ ਨਹੀਂ ਆਉਂਦੀ। ਸ਼ਹੀਦਾਂ ਸਾਹਿਬ ਗੁਰਦੁਆਰਾ ਬਾਬਾ ਦੀਪ ਸਿੰਘ ਦਾ, ਉੱਥੇ ਆ ਕੇ ਕਾਲ ਕਰ ਲਓ ਤੇ ਅਸੀਂ ਤੁਹਾਨੂੰ ਉੱਥੇ ਆਣ ਕੇ 2-3 ਮਿੰਟ ਦਾ ਰਸਤਾ ਆਪਣਾ, ਉੱਥੋਂ ਤੁਹਾਨੂੰ ਆਪ ਆਣ ਕੇ ਅਸੀਂ ਲੈ ਕੇ ਜਾ ਸਕਦੇ ਹਾਂ।
ਹਾਂਜੀ। ਹਾਂਜੀ। ਉੱਥੋਂ ਆਪਣਾ ਸਿਰਫ 2-3 ਮਿੰਟ ਦਾ ਹੀ ਰਸਤਾ, ਰਾਮਗੜੀਆ ਗੇਟ ਦੇ ਲਾਗੇ ਹੀ ਆ, ਹਨਾ?
ਰਾਮਗੜੀਆ ਗੇਟ ਦੇ ਲਾਗੇ।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਆਪਣਾ ਫਿਰ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਵਪਾਰ ਦਾ ਕੰਮ ਆਪਣਾ, ਨਾਲ ਆਪਣਾ ਡੇਅਰੀ ਦਾ ਵੀ ਆ, ਮੱਝਾਂ ਰੱਖੀਆਂ ਘਰੇ ਵਾਸਤੇ ਵੀ।
ਅੱਛਾ, ਠੀਕ ਹੈ।
ਹਾਂਜੀ ਵੀਰ ਜੀ।
ਤੁਹਾਡੇ ਦਾ ਆਉਣ ਦਾ ਇਹ ਫਾਇਦਾ ਵਾ, ਇੱਕ ਤੇ ਨਾਲੇ ਸ਼ਹੀਦਾਂ ਸਾਹਿਬ ਦੇ ਦਰਸ਼ਨ ਕਰ ਲਏ ਕੋਈ, ਤੇ
ਹਾਂਜੀ, ਸ਼ਹੀਦਾਂ ਸਾਹਿਬ ਦੇ ਦਰਸ਼ਨ ਕਰੇ ਕੋਈ ਵੀਰ ਤੇ ਨਾਲੇ ਚਲੋ ਮੱਝਾਂ ਦੇ ਆਪਣੇ ਦਰਸ਼ਨ ਕਰੇ, ਪਸ਼ੂ ਕਰੇ ਵੇਖੇ।
ਨਾਲੇ ਪਸ਼ੂ ਵੇਖ ਲਏ ਇੱਥੇ, ਤੇ ਦਰਬਾਰ ਸਾਹਿਬ ਵੀ ਇੱਥੋਂ ਲਾਗੇ ਹੀ ਆ ਨਾ,
ਹਾਂਜੀ, ਦਰਬਾਰ ਸਾਹਿਬ ਵੀ ਆਪਣੇ ਸਿਰਫ 10 ਕਿਲੋ 10 ਕੁ ਮਿੰਟ ਦਾ ਰਸਤਾ ਆਪਣੇ ਤੋਂ।
10 ਮਿੰਟ ਦਾ ਰਸਤਾ ਸਾਰਾ, ਹਨਾ?
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਚਲੋ।
ਹਾਂਜੀ, ਪਹਿਲੇ ਨੰਬਰ ਤੇ ਵੀਰ ਜੀ ਆਪਣੇ ਕੋਲ ਗਾਂ ਜੇ।
ਅੱਛਾ।
ਗਾਂ 15 ਦਿਨ ਦੀ ਸੂਈ ਜੇ ਆਪਣੀ, ਤੇ ਦੁੱਧ ਗਾਂ ਥੱਲੇ ਇਸ ਟਾਈਮ 12 ਕਿਲੋ ਤਿਆਰ ਜੇ।
ਅੱਛਾ, 12 ਲੀਟਰ ਤਿਆਰ ਆ ਜਿਹੜਾ ਚਵਾ ਕੇ ਦੋਗੇ ਘਰ, ਹਨਾ?
ਹਾਂਜੀ, 12 ਕਿਲੋ ਤਿਆਰ ਹੈ ਵੀਰ ਜੀ। ਹਾਂਜੀ, ਚਵਾ ਕੇ ਦੇਵਾਂਗੇ ਦੋ ਟਾਈਮ, ਕੋਈ ਵੀਰ ਭਰਾ ਆਵੇ ਆਪਣੇ ਕੋਲ ਰਵੇ, ਚਵਾ ਕੇ ਦੇਵਾਂਗੇ।
ਠੀਕ ਆ।
ਹਾਂਜੀ ਵੀਰ ਜੀ।
ਤੇ ਵੱਧ ਸਕਦੀ ਦੁੱਧ ਹੋਰ ਕਿ ਨਹੀਂ?
ਹਾਂਜੀ ਵੀਰ ਜੀ, ਦੁੱਧੋਂ ਵੱਧ ਸਕਦੀ ਆ।
ਅੱਛਾ,
ਇਹ ਥੋੜੀ ਸੇਵਾ ਤੇ ਨਹੀਂ ਹੈਗੀ ਜਿੱਥੋਂ ਆਈ ਆ, ਚੰਗੇ ਸੇਵਾ ਤੇ ਜਾਊਗੀ ਤਾਂ ਮੱਝ 13 14 15 ਕਿਲੋ ਦੁੱਧ ਪਾ ਸਕਦੀ ਆ।
ਇਹ ਗਾਂ ਜਿਹੜੀ ਆ ਕਰ ਸਕਦੀ ਦੁੱਧ।
ਹਾਂਜੀ, ਗਾਂ ਜੀ।
ਲਿਆ ਫਿਰ ਖੋਲੋ ਹਾਂ, ਤੋਰ ਦਈਏ।
ਲਓ ਜੀ,
ਬਾਕੀ ਟਾਈਮ ਜਿਹੜਾ ਸ਼ਾਮ ਦਾ ਹੋ ਗਿਆ ਥੋੜਾ, ਹਨੇਰਾ ਭਾਵੇਂ ਜ਼ਰੂਰ ਹੋ ਗਿਆ, ਪਰ ਵੀਰ ਜੀ ਉਹਨਾਂ ਦੇ ਬਲਬ ਬੁਲਬ ਵਧੀਆ ਲੱਗੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਲਓ।
ਆਹ ਦੇਖ ਸਕਦੇ। ਇੱਕ ਵਾਰੀ ਵੀਰ ਜੀ ਲੈ ਜਾਓ, ਬਾਹਰ ਹੀ ਲੈ ਜਾਓ। ਪਸ਼ੂ ਜਿਹੜੇ ਸ਼ਹਿਰਾਂ 'ਚ ਅੰਦਰ ਹੀ ਰਹਿੰਦੇ ਆ, ਬਾਹਰ ਕੱਢੇ ਨਹੀਂ ਜਾਂਦੇ, ਤੇ ਜਦੋਂ ਫਿਰ ਕਦੇ ਇਸ ਤਰ੍ਹਾਂ ਬਾਹਰ ਕੱਢਣ ਦੀ ਲੋੜ ਪੈ ਜੇ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਇਹਨਾਂ ਲਈ। ਤੋਰ ਦਿਓ ਵੀਰ ਜੀ। ਆ ਜਾਓ ਵੀਰ ਜੀ, ਲੈ ਆਓ ਜੀ। ਉੱਥੋਂ ਘੁਮਾ ਲਿਆਓ, ਚਲੋ ਅੱਗੇ ਘੁਮਾ ਲਿਆਓ, ਚੰਗੀ ਤਰ੍ਹਾਂ ਰੰਗ ਰੁੰਗ ਵੇਖ ਜੇ ਇਹਦਾ। ਲੈ ਆਓ, ਘੁਮਾ ਲਿਓ ਜੀ। ਆਹ ਦੇਖ ਸਕਦੇ ਜੀ, ਟਾਈਮ ਜਿਹੜਾ 6 ਵਜੇ ਦਾ ਹੋ ਗਿਆ ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ। ਬਾਕੀ ਸ਼ਹੀਦਾਂ ਸਾਹਿਬ ਗੁਰਦੁਆਰਾ ਬਿਲਕੁਲ ਲਾਗੇ ਆ ਬਾਬਾ ਦੀਪ ਸਿੰਘ ਜੀ ਦਾ।
ਬਾਹਰ ਨਿਕਲਣ ਤੇ ਅੰਦਰ ਜਾਣ ਤੋਂ ਥੋੜਾ ਜਿਹਾ ਡਰਦੀ ਆ। ਬਾਕੀ ਆਹ ਦੇਖ ਸਕਦੇ ਜੀ। ਤੇ ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥੋੜਾ ਡਰਦੀ ਆ ਸਾਡੇ ਕੋਲੋਂ। ਆਹ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਉਸ ਤਰ੍ਹਾਂ ਕੱਦ ਕਾਠ ਪੱਖੋਂ ਜਿਹੜੀ ਚੰਗੀ ਆ, ਹੈਗੀ ਵੀ ਕ੍ਰੋਸ 'ਚ ਆ, ਫੈਟ ਇਹਦੀ ਕਾਫੀ ਚੰਗੀ ਆਈ ਜਾਊਗੀ। ਤੇ ਵੀਰ ਜੀ ਕੀ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਵੀਰ ਜੀ ਇਦਾਂ ਦੀ ਗਾਂ ਦਾ ਭਾਵੇਂ 50 ਕਰ ਲਈਏ, ਭਾਵੇਂ 45 ਕਰ ਲਈਏ, 40,000 ਚੋਂ ਮਾਨਤਾਨ ਕਰ ਦਾਂਗੇ ਆਪਾਂ, ਕੋਈ ਵੀਰ ਭਰਾ ਆਵੇ ਛੋਟ ਛੱਪਾ ਕਰ ਦਾਂਗੇ।
ਅੱਛਾ, ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ।
ਹਾਂਜੀ, ਫੋਨ ਲਾ ਲਵੇ ਜ਼ਰੂਰ, ਕੋਈ ਵੀਰ ਭਰਾ ਆਵੇ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਨੰਬਰ ਆਪਾਂ ਤੁਹਾਨੂੰ ਦੇ ਦਾਂਗੇ। ਤੇ ਦੂਜੀ ਆਪਣੇ ਆ ਮੱਝ ਜੀ,
ਤੇ ਹੁਣ ਜਿਹੜੀ ਆ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਨੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨਾਂ ਸੂਈ ਨੂੰ?
ਇਹ ਵੀਰ ਜੀ ਕੱਲ ਰਾਤ ਦੀ ਸੂਈ ਜੇ।
ਅੱਛਾ, ਕੱਲ ਦੀ ਸੂਈ ਆ।
ਹਾਂਜੀ, ਕੱਲ ਦੀ ਸੂਈ ਜੇ। ਇਹ ਥੱਲੇ ਬੋਲੇ ਇਸ ਟਾਈਮ 10 ਕਿਲੋ ਜੇ।
ਠੀਕ ਹੈ, ਠੀਕ ਹੈ। ਇੱਕ ਵਾਰੀ ਇੱਧਰ ਨੂੰ ਤੋਰ ਦਿਓ ਵੀਰ ਜੀ।
ਤੇ
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਕੋਈ ਵੀਰ ਭਰਾ ਸੇਵਾ ਦੇ 14-15 ਕਿਲੋ ਦੁੱਧ ਚਵਾਊਗੀ।
ਅੱਛਾ,
ਇਸ ਟਾਈਮ ਬੋਲੀ 10 ਕਿਲੋ ਜੀ।
ਇਸ ਟਾਈਮ 10 ਲੀਟਰ ਜਿਹੜਾ ਇਹਦੇ ਕੋਲ ਬੋਲਾ ਹੀ ਆ ਦੱਸ ਦੇ।
ਆਹ ਬੱਚਾ ਜੀ ਵੀਰ ਜੀ, ਬੱਚੇ ਨੂੰ ਝੋਟੀ ਮਾਰੋ।
ਤੇ ਆਹ ਹਵਾਨਾ ਵੀ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ।
ਆਹ ਜੀ ਵੀਰ ਜੀ ਬੱਚਾ ਇਹਦਾ।
ਆਹ ਬੱਚਾ ਜਿਹੜਾ ਇਹਦਾ ਤਾਜ਼ਾ ਬਿਲਕੁਲ ਕੱਟੀ ਆ ਜਿਹੜੀ ਇਹਦੇ ਮਗਰ, ਤੇ ਚੰਗੀ ਰਾਜੀ ਰੂਜੀ ਆ ਜਿਹੜੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ।
ਹਾਂਜੀ, ਕੱਟੀ ਵੀਰ ਜੀ।
ਇੱਕ ਵਾਰੀ ਲੈ ਜਾ ਵੀਰ ਜੀ ਬਾਹਰ ਵੀ, ਇੱਕ ਵਾਰੀ ਫਿਰ ਤੋਰ ਹੀ ਦਈਏ ਇਹਨੂੰ ਚੰਗੀ ਤਰ੍ਹਾਂ। ਤੋਰ ਦੋ ਵੀਰ ਜੀ, ਇੱਧਰ ਨੂੰ ਤੋਰ ਦੋ ਵੀਰ ਜੀ। ਆਹ ਦੇਖ ਸਕਦੇ ਜੀ, ਲੈ ਜਾ ਵੀਰ ਜੀ। ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ, ਤਾਜ਼ੀ ਸੂਈ ਆ। ਥੱਲਿਓਂ ਬੜੀ ਸਫਾਈ ਚ ਜਿੰਨੀ ਵੀ ਹੈਗੀ ਆ ਪੂਰੀ ਸਫਾਈ ਚ ਆ ਥੱਲਿਓਂ। ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ ਦੁੱਧ ਜਿਹੜਾ ਚੰਗਾ ਚਵਾਈ ਜਾਣਾ ਇਹਨੇ। ਬਾਕੀ ਜੇ ਕੋਈ ਕਿਸੇ ਵੀਰ ਨੂੰ ਕੋਈ ਚੀਜ਼ ਦਾ ਚੰਗੀ ਤਰ੍ਹਾਂ ਨਾ ਪਤਾ ਲੱਗੇ ਤੇ ਉਹ ਵੀਰ ਜੀ ਹੁਣਾਂ ਤੋਂ ਵੱਖਰੀ ਵੀਡੀਓ ਜਿਹੜੀ ਮੰਗਵਾ ਸਕਦਾ। ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਆਪਾਂ ਮੁੱਲ?
ਇਹਦਾ ਮੁੱਲ ਵੀਰ ਜੀ ਆਪਾਂ 85,000 ਮੁੱਲ ਕਰਾਂਗੇ।
ਅੱਛਾ
ਕੋਈ ਵੀਰ ਆਊਗਾ 80,000 ਦੀ ਹਾਂ ਨਾ ਜੇ, ਸਿਰਫ ਉਹਦੇ ਵਿੱਚੋਂ ਛੋੜ ਹੋਣੀ ਜੀ।
ਅੱਛਾ, ਠੀਕ ਆ।
ਹਾਂਜੀ, ਬੋਲਾ ਵੀਰ ਜੀ ਇਸ ਟਾਈਮ 10 ਕਿਲੋ ਤਿਆਰ ਹੋਊਗਾ ਮੱਝ ਥੱਲੇ।
ਤੇ ਬੋਲਾ ਕਿੰਨਾ ਦੱਸਿਆ ਜੀ ਮੌਕੇ ਤੇ? ਅੱਛਾ, 10 ਲੀਟਰ ਮੌਕੇ ਤੇ ਹੈਗਾ ਵਾ ਤੇ 14-15 ਲਾਗੇ ਜਿਹੜਾ।
ਹਾਂਜੀ, 10 ਕਿਲੋ ਮੌਕੇ ਤੇ ਤਿਆਰ ਜੀ। 14-15 ਕਿਲੋ ਮੱਝ ਦੁੱਧ ਕਰੂਗੀ, ਕੋਈ ਵੀਰ ਚੰਗੀ ਸੇਵਾ ਕਰੂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ, ਬਾਕੀ ਪਿੱਠ ਪੁੜੇ ਜੀ ਬਹੁਤ ਚੰਗੀ ਜੇ, ਹਵਾਨੇ ਦੀ ਬਹੁਤ ਖੁੱਲੀ ਜੇ।
ਬਾਕੀ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੇ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਹਾਂ, ਦੇਖ ਸਕਦੇ ਚਿਹਰਾ ਵੀ ਇਹਦਾ। ਤੇ ਹੁਣ ਇੱਕ ਮੱਝ ਐਂਡ ਤੇ ਜਿਹੜੀ ਰਹਿ ਗਈ ਆ, ਇਹ ਵੀ ਸੂਈ ਸਵਾਈ ਆ। ਦੱਸੀਏ ਵੀਰ ਜੀ, ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਵੀਰ ਜੀ 12 ਕਿਲੋ ਇਸ ਟਾਈਮ ਦੁੱਧ ਤਿਆਰ ਜੇ ਮੱਝ ਕੋ।
ਅੱਛਾ।
ਇਹਨੂੰ ਸੂਈ ਨੂੰ 12 ਤੋਂ 15 ਦਿਨ ਹੋਏ ਜੇ।
ਅੱਛਾ।
ਇਹਦਾ ਬੱਚਾ ਪਰਸੋਂ ਮਰ ਗਿਆ, ਠੰਡ ਦੇ ਕਾਰਨ ਨਹੀਂ ਸਾਂਭ ਸਕੇ।
ਅੱਛਾ।
ਪਰਸੋਂ ਬੱਚਾ ਮਰ ਗਿਆ। ਇਹ ਮਿਲਦੀ ਦੋਵੇਂ ਟਾਈਮ ਟੀਕੇ ਦੇ ਜੇ।
ਅੱਛਾ।
ਸਿਰਫ ਅੱਗੇ ਭਾੜਾ ਪਾ ਦਿਓ, ਟੀਕਾ ਲਾ ਦਿਓ, ਲੱਤ ਨਹੀਂ ਚੁੱਕਦੀ, ਮਿਲਦੀ ਬਿਲਕੁਲ ਵਧੀਆ ਵਾ।
ਅੱਛਾ, ਚੋਣ ਲੱਗਿਆ ਖਰਾਬ ਨਹੀਂ ਕਰਦੀ?
ਤੇ ਚੋਣ ਲੱਗਿਆ ਕੋਈ ਖਰਾਬ ਨਹੀਂ ਕਰਦੀ ਜੇ, ਤੇ ਚਵਾਈ ਬਹੁਤ ਵਧੀਆ ਲੱਗੀ ਜੇ ਮੱਝ ਨੂੰ। ਦੁੱਧ 12 ਕਿਲੋ ਇਸ ਟਾਈਮ ਤਿਆਰ ਹੈ ਇਹਦੇ ਕੋਲ।
ਅੱਛਾ, ਇਹ ਆ ਕਿ 12 ਲੀਟਰ, ਅੱਛਾ, ਤਿਆਰ ਆ।
ਹਾਂਜੀ, ਤਿਆਰ ਜੇ ਇਸ ਟਾਈਮ।
ਫਿਰ ਤੇ ਇਹ ਵੀ ਅਜੇ ਵੱਧ ਜਾਊਗੀ ਦੁੱਧ ਹੋਰ।
ਹਾਂਜੀ, ਦੁੱਧੋਂ ਵੱਧ ਸਕਦੀ ਹੈ ਵੀ ਮੱਝ ਜੇ ਥੋੜਾ ਬੱਚਾ ਮਰਨ ਕਰਕੇ ਜੀ ਨਹੀਂ ਲਾਇਆ ਇਹਨੇ 2-3 ਦਿਨ, ਤੇ ਇਸ ਕਰਕੇ ਵੀ ਥੋੜਾ ਜੀ ਲਾਊਗੀ ਤੇ ਦੁੱਧ ਹੋਰ ਕਰੂਗੀ ਮੱਝ ਵੀ।
ਠੀਕ ਹੈ। ਇਹ ਆ ਕਿ ਚਲੋ ਹੌਲੀ ਹੌਲੀ ਇਹਨੇ ਪਹਾੜੇ ਤੇ ਵੀ ਹੋ ਜਾਣਾ ਵਾ।
ਹਾਂਜੀ, ਹੌਲੀ ਹੌਲੀ ਕੋਈ ਵੀਰ ਭਰਾ ਕਰੇ, ਆਪਣੀ ਮਿਹਨਤ ਕਰੇ, ਪਹਾੜੇ ਤੇ ਵੀ ਆ ਸਕਦੀ ਆ। ਇੱਕ ਦੋ ਦਿਨ ਪਸ਼ੂ ਕਰਦਾ, ਮੁੜ ਕੇ ਫਿਰ ਪਹਾੜੇ ਤੇ ਵੀ ਆ ਜਾਂਦਾ।
ਠੀਕ ਹੈ ਜੀ। ਬਾਕੀ ਬੱਚਾ ਤੁਹਾਡੇ ਕੋਲ ਮਰਿਆ ਇਹਦਾ?
ਬੱਚਾ ਆਪਣੇ ਕੋਲ ਆ ਕੇ ਪਰਸੋਂ ਮਰਿਆ ਇਹਦਾ।
ਲਿਆਓ ਫਿਰ ਤੋਰੋ।
ਹਾਂਜੀ।
ਬਾਕੀ ਥੋੜਾ ਡਰਦੀ ਆ ਸਾਡੇ ਕੋਲ। ਦੁੱਧ 12 ਲੀਟਰ ਇਹਦੇ ਕੋਲ ਵੀ ਮੌਕੇ ਤੇ ਦੱਸ ਦੇ। ਇੱਕ ਵਾਰੀ ਅੰਦਰ ਨੂੰ ਤੋਰ ਦਿਓ ਵੀਰ ਜੀ। ਥੋੜਾ ਬਾਹਰਲੇ ਬੰਦੇ ਤੋਂ ਕਈ ਵਾਰੀ ਪਸ਼ੂ ਜਿਹੜੇ ਡਰ ਜਾਂਦੇ, ਕਿਉਂਕਿ ਡੇਅਰੀਆਂ 'ਚ ਅੰਦਰ ਘੱਟ ਹੀ ਹੁੰਦੇ ਆ ਲੋਕ ਕਈ।
ਆਹ ਵੀਰ ਜੀ, ਡਰ ਮਾਰਦੀ ਆ। ਉਹ ਵੀਰ ਆਪਾਂ ਬਾਹਰ ਕੱਢ ਕੇ ਵਿਖਾ ਦਿੰਦੇ ਹਾਂ।
ਇੱਕ ਵਾਰੀ ਬਾਹਰ ਕੱਢ ਕੇ ਚੰਗੀ ਤਰ੍ਹਾਂ ਦਿਖਾ ਦਿਓ ਵੀਰ ਜੀ। ਲੈ ਆ ਵੀਰ ਜੀ, ਲੈ ਆ।
ਬਾਕੀ ਸਿੰਗ ਨਿੱਕਾ ਜੇ, ਕੋਈ ਵੀ ਵੀਰ ਸ਼ੌਂਕ ਨਾਲ ਰੱਖਣ ਵਾਸਤੇ ਵੀ ਖੜ ਸਕਦਾ।
ਬਾਕੀ ਛੋਟੇ ਸਿੰਗ ਦੀ ਆ, ਥਣ ਬੜਾ ਕਮਾਲ ਦਾ ਵਾ ਜਿਹੜਾ ਇਹਦੇ ਕੋਲ। ਬਾਕੀ ਪਸ਼ੂ ਜਿਹੜਾ ਵਾ ਕਈ ਵਾਰੀ ਬਾਹਰਲੇ ਬੰਦੇ ਤੋਂ ਡਰ ਜਾਂਦਾ, ਤੇ ਇਹਦਾ ਵੀ ਹਵਾਨਾ ਦੇਖ ਸਕਦੇ। ਬਾਕੀ ਪਿੱਠ ਪੁੜੇ ਤੋਂ ਕਾਫੀ ਚੰਗੀ ਆ ਜਿਹੜੀ ਇਹ।
ਹਾਂਜੀ ਵੀਰ ਜੀ, ਬਹੁਤ ਚੰਗੀ ਆ।
ਦੁੱਧ 12 ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ।
ਇਸ ਟਾਈਮ ਮੌਕੇ ਤੇ ਤਿਆਰ ਜੀ ਇਹ।
ਠੀਕ ਹੈ ਜੀ।
ਹਾਂਜੀ।
ਹਾਂ, ਦੇਖ ਸਕਦੇ। ਤੇ ਕੀ ਵੀਰ ਜੀ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਵੀਰ ਜੀ ਇਹੋ ਜੀ ਮੱਝ ਚਲੋ ਬੱਚਾ ਹੋਵੇ ਤੇ ਆਪਾਂ 80 85 ਵੀ ਕਰ ਲਾਂਗੇ।
ਹਾਂਜੀ।
ਇਹ ਵੀਰ ਜੀ ਆਪਾਂ ਮੁੱਲ ਕਰਦੇ 75,000, 70,000 ਦੀ ਮੱਝ ਦੇ ਦਾਂਗੇ ਵੀਰ ਜੀ ਆਪਾਂ।
ਅੱਛਾ, 70,000 ਦੀ ਦੇ ਦੋਗੇ?
ਹਾਂਜੀ, 70 ਦੀ ਮੱਝ ਦੇ ਦਾਂਗੇ ਆਪਾਂ।
ਚਲੋ ਮੌਕੇ ਤੇ ਮਾਨਤਾ ਨਾ ਕਰ ਦੇ।
ਮੌਕੇ ਤੇ ਮਾਨਤਾਨ ਕੋਈ ਵੀਰ ਭਰਾ ਆਵੇ ਆਪਾਂ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ। ਆਪਣਾ ਮੋਬਾਈਲ ਨੰਬਰ ਬੋਲ ਦਿੰਦੇ।
ਦੱਸ ਦੇ ਕਰੀ।
ਇਹ 95175 71575।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਕੋਈ ਵੀਰ ਆਵੇ।
ਬਾਕੀ ਇਹ ਆ ਕਿ ਦੋਵੇਂ ਤਿੰਨੇ ਸੂਈਆਂ ਸਵਾਈਆਂ,
ਤਿੰਨੇ ਮੱਝਾਂ ਆਪਣੇ ਕੋਲ ਸੂਈਆਂ ਸਵਾਈਆਂ ਤਿੰਨੇ, ਦੋ ਇੱਕ ਬੌਲੇ ਤੇ ਆ, ਦੋਵੇਂ ਮੱਝਾਂ ਦੁੱਧ ਤੇ, ਗਾਂ ਵੀ ਦੁੱਧ ਤੇ ਚੜੀ, ਮੱਝ ਵੀ ਦੁੱਧ ਤੇ ਚੜੀ ਜੇ।
ਆਪਣੇ ਇੱਥੇ ਆ ਕੇ ਚਵਾਈ ਕਰਕੇ।
ਹਾਂਜੀ, ਆਪਣੇ ਇੱਥੇ ਆ ਕੇ ਦੋ ਟਾਈਮ ਚਵਾ ਕੇ ਫਿਰ ਲੈ ਕੇ ਜਾਵੇ ਕੋਈ ਵੀਰ ਭਰਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।